ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਿੱਕੀ ਸਿੰਘ ਤੇ ਤੁਸੀਂ ਵੇਖ ਰਹੇ ਹੋ ਰੂਹ ਟੀਵੀ ਚੈਨਲ ਦਾ ਅਹਿਮ ਪ੍ਰੋਗਰਾਮ ਸਾਂਝ ਦਿਲਾਂ ਦੀ। ਅੱਜ ਦਿਲਾਂ ਦੀ ਸਾਂਝ ਪਾਉਣ ਲਈ ਸਾਡੇ ਨਾਲ ਨੇ ਭੁਪਿੰਦਰ ਸਿੰਘ ਜੀ। ਅਸੀਂ ਉਹਨਾਂ ਨੂੰ ਆਪਣੇ ਪ੍ਰੋਗਰਾਮ ਜੀ ਆਇਆਂ ਆਖਦੇ ਹਾਂ, ਸਤਿ ਸ਼੍ਰੀ ਅਕਾਲ ਕਹਿੰਦੇ ਹਾਂ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਦੋਸਤੋ, ਮੈਂ ਦੱਸ ਦਿਆਂ ਕਿ ਭੁਪਿੰਦਰ ਸਿੰਘ ਜੀ ਸਰੰਗੀ ਦੇ ਬਹੁਤ ਵਧੀਆ ਮਾਹਰ ਨੇ, ਬਹੁਤ ਵਧੀਆ ਸਰੰਗੀ ਵਜਾਉਂਦੇ ਨੇ ਤੇ ਅਸੀਂ ਅਹ, ਜਿਹੜੀਆਂ ਗੱਲਾਂ ਬਾਤਾਂ ਦੇ ਨਾਲ ਨਾਲ ਜਿਹੜਾ ਸਿਲਸਿਲਾ ਚੱਲੂਗਾ, ਉਹਦੇ ਨਾਲ ਨਾਲ ਅਸੀਂ ਉਹਨਾਂ ਤੋਂ ਕਲੀਆਂ, ਪੁਰਾਣੇ ਪੁਰਾਤਨ ਸਮੇਂ ਦੇ ਗਾਣੇ ਜਾਂ ਪੁਰਾਤਨ ਸਮੇਂ ਦਾ ਸਾਡਾ ਸੱਭਿਆਚਾਰ ਕਿੱਦਾਂ ਦਾ ਸੀ, ਉਹ ਵੀ ਅਸੀਂ ਤੁਹਾਡੇ ਨਾਲ ਨਾਲ ਰੂਬਰੂ ਕਰਾਂਗੇ ਔਰ ਤੁਹਾਡੇ ਨਾਲ ਅਸੀਂ ਜਿਹੜਾ ਮਨੋਰੰਜਨ ਜਿਹੜਾ ਹੈਗਾ ਉਹ ਕਰਦੇ ਰਵਾਂਗੇ। ਅਹ ਦੋਸਤੋ, ਬਹੁਤ ਹੀ ਵਧੀਆ ਸਰੰਗੀ ਮਾਸਟਰ ਨੇ ਤੇ ਅਸੀਂ ਤੁਹਾਡੇ ਨਾਲ ਮਨੋਰੰਜਨ ਵੀ ਕਰਾਂਗੇ। ਕੁਝ ਸਰੰਗੀ ਦੇ ਉੱਪਰ ਕਲੀਆਂ ਔਰ ਪੁਰਾਤਨ ਸਮੇਂ ਦਾ ਜਿਹੜਾ ਸਾਡਾ ਅ, ਗਾਣਾ ਵਜਾਣਾ ਹੁੰਦਾ ਸੀ, ਉਹ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅ, ਤੁਹਾਡਾ ਪਹਿਲਾਂ ਸਵਾਗਤ ਹੈ ਜੀ ਸਾਡੇ ਚੈਨਲ ਰੂਹ ਟੀਵੀ ਵਿੱਚ, ਜੀ ਆਇਆਂ ਆਖਦੇ ਹਾਂ। ਅ, ਸਭ ਤੋਂ ਪਹਿਲਾਂ ਭੁਪਿੰਦਰ ਜੀ, ਮੈਂ ਪਿਛੋਕੜ ਬਾਰੇ ਗੱਲ ਕਰਨਾ ਚਾਹਾਂਗਾ ਕਿ ਤੁਹਾਡਾ ਪਿਛੋਕੜ ਕਿਸ ਜ਼ਿਲ੍ਹੇ ਨਾਲ ਜੁੜਿਆ ਹੈ, ਪਿਛੋਕੜ ਕਿੱਥੋਂ ਦੇ ਰਹਿਣ ਵਾਲੇ ਹੋ, ਪਿੰਡ ਦਾ ਕੀ ਵੇਰਵਾ ਹੈ ਪੂਰਾ, ਉਹ ਸਾਨੂੰ ਦੱਸੋ।
ਮੈਂ ਜੀ ਪਿੰਡ ਕੰਥਾਲਾ, ਉੱਥੇ ਤੋਂ ਰਹਿਣ ਵਾਲਾ, ਉੱਥੇ ਹੀ ਮੇਰਾ ਜਨਮ ਹੋਇਆ। ਉਹ ਪਿੰਡ ਹੁਣ ਸਾਡਾ ਚੰਡੀਗੜ੍ਹ 'ਚ ਆ ਗਿਆ। ਜਦੋਂ ਚੰਡੀਗੜ੍ਹ 'ਚ ਪਿੰਡ ਉਠਾ ਕੇ ਇਹਨੂੰ ਸ਼ਹਿਰ ਨੂੰ ਵਸਾਇਆ ਗਿਆ, ਅਸੀਂ ਅਠਾਹਠ ਉੱਨੀ ਸੌ ਅਠਾਹਠ 'ਚ ਉੱਥੋਂ ਉੱਜੜ ਕੇ ਫਿਰ ਅਸੀਂ ਥੋੜ੍ਹੇ ਵਿੱਥ ਤੋਂ ਸੜਕ ਪਾਰ ਹੋ ਕੇ ਬਹਿ ਗਏ।
ਹੂੰ
ਉੱਥੇ ਸਾਡੀ ਥੋੜ੍ਹੀ ਜ਼ਮੀਨ ਸੀ, ਉੱਥੇ ਅਸੀਂ ਮਕਾਨ ਪਾ ਲਿਆ।
ਹੂੰ ਹੂੰ
ਸੰਨ ਬਹੱਤਰ ਤੱਕ ਅਸੀਂ ਉੱਥੇ ਰਹੇ।
ਹੂੰ
ਬਹੱਤਰ 'ਚ ਫਿਰ ਉਹ ਉੱਥੇ ਵੀ ਅਕਵਾਇਰ ਦਾ ਟਾਈਮ ਆ ਗਿਆ।
ਉੱਥੇ ਐਕਵਾਇਰ ਹੋ ਗਿਆ।
ਹਾਂ, ਉੱਥੇ ਵੀ ਅਕਵਾਇਰ ਹੋ ਗਿਆ। ਉਹ ਫਿਰ ਅਸੀਂ ਫਿਰ ਆ ਕੇ ਜੀਰਕਪੁਰ ਵਾਲੀ ਜਗ੍ਹਾ ਲੈ ਲਈ।
ਅਹ ਕਿਤੇ ਨਾ ਕਿਤੇ ਲੱਗਦਾ ਭੁਪਿੰਦਰ ਜੀ ਵੀ ਜਿਹੜਾ ਉਜਾੜਾ ਹੋਇਆ ਸੀ, ਵੀ ਚੀਜ਼ ਸੀ, ਕਿਤੇ ਨਾ ਕਿਤੇ ਗੱਲ ਯਾਦ ਆਉਂਦੀ ਹੈ ਵੀ ਸਾਨੂੰ ਉੱਥੋਂ ਉਜਾੜਿਆ ਗਿਆ, ਇਹ ਚੀਜ਼ ਹੈਗੀ, ਦਰਦ ਹੈਗਾ ਇਹ?
ਡਰ ਤਾਂ ਹੈ ਹੀ ਹੈ ਜੀ। ਜਿਹੜੇ ਹੁਣ ਪਿੰਡ ਅੱਜ ਦੇ ਟਾਈਮ 'ਚ ਚੰਡੀਗੜ੍ਹ ਦੇ ਵਿੱਚ ਬਚੇ ਹੋਏ ਹੈ, ਜਿਹੜੇ ਐਕਵਾਇਰ ਨਹੀਂ ਹੋਏ, ਆਪਣੇ ਸਾਂਝ ਹੈ। ਹੁਣ ਉਰੇ ਆ ਕੇ ਸਾਨੂੰ ਸਾਰਾ ਕੁਝ ਨਵਾਂ ਹੀ ਮਿਲਿਆ।
ਹੂੰ
ਉੱਥੇ ਆਪਣੇ ਪਿੰਡਾਂ ਦੀ ਸਾਂਝ ਉਹ ਅਲੱਗ ਸੀ, ਜਿੱਥੇ ਸਾਡਾ ਬਚਪਨ ਬੀਤਿਆ, ਸਾਡੇ ਬਜ਼ੁਰਗ ਉੱਥੇ ਰਹੇ।
ਹੂੰ ਹੂੰ ਮਤਲਬ ਕਿਤੇ ਜਿਹੜੇ
ਉੱਥੇ ਵਾਲਾ ਭਾਈਚਾਰਾ ਉੱਥੇ ਉਦੋਂ ਉਹ ਉੱਦਾਂ ਦਾ ਭਾਈਚਾਰਾ ਮਿਲਦਾ ਨਹੀਂ ਹੁਣ।
ਮਿਲਦਾ ਨਹੀਂ, ਬਚਪਨ ਦੀਆਂ ਯਾਦਾਂ ਜੇ ਮਤਲਬ ਕਿਤੇ ਨਾ ਕਿਤੇ ਬੈਠੀਆਂ।
ਹਾਂ, ਯਾਦਾਂ ਆਉਂਦੀਆਂ ਜੀ ਉੱਥੇ।
ਭੁਪਿੰਦਰ ਜੀ, ਅਹ, ਫਿਰ ਤੁਸੀਂ ਜਿਹੜੀ ਸਟੱਡੀ ਹੈ, ਪੜ੍ਹਾਈ ਕਿੱਥੋਂ ਕੀਤੀ, ਕਿੰਨੀ ਕੁ, ਅਹ, ਜਿਹੜੀ ਹੈਗੀ ਹੈ?
ਮੈਂ ਜੀ ਪਹਿਲਾਂ ਸਾਡੇ ਪਿੰਡ 'ਚ ਹੁੰਦਾ ਸੀ ਧਰਮਸ਼ਾਲਾ 'ਚ ਸਕੂਲ ਹੁੰਦਾ ਸੀ, ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਅਸੀਂ ਉੱਥੇ ਹੀ ਪੜ੍ਹੇ।
ਹੂੰ ਹੂੰ
ਪੰਜਵੀਂ ਪਾਸ ਕਰਨ ਤੋਂ ਬਾਅਦ ਅਸੀਂ ਚੰਡੀਗੜ੍ਹ ਦੇ government basic high school sector ਵੀਹ ਚੰਡੀਗੜ੍ਹ 'ਚ, ਉੱਥੇ ਦਸਵੀਂ ਕਰੀ।
ਹੂੰ ਅਹ, ਭੁਪਿੰਦਰ ਜੀ, ਅਹ, ਫਿਰ ਮੈਂ ਆਵਾਂ ਕਿ ਜਦੋਂ ਉਜਾੜਾ ਹੁੰਦਾ ਹੈ, ਤੁਸੀਂ ਕਿੰਨੇ ਕੁ ਸਾਲ ਦੇ ਸੀ?
ਉਦੋਂ ਜੀ ਮੈਂ ਕੋਈ ਦਸਾਂ ਕੁ ਸਾਲਾਂ ਦਾ ਸੀ।
ਮਤਲਬ ਥੋੜ੍ਹੀ ਸੁਰਤ ਹੈਗੀ ਸੀ ਤੁਹਾਨੂੰ ਜੀ, ਉਹੀ ਵੀ ਇਹ ਤੋਂ ਉਦੋਂ ਵੀ ਬੱਚੇ ਨੂੰ ਲੱਗਦਾ ਵੀ ਜਦ ਅਸੀਂ ਘਰ ਛੱਡ ਕੇ ਜਾਣਾ ਪੈਂਦਾ, ਕੋਈ ਨਾ ਕੋਈ ਦਿਮਾਗ 'ਚ ਗੱਲ ਆਉਂਦੀ ਹੋਣੀ।
ਹਾਂ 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 ਹਾਂ।
ਪਰਿਵਾਰ ਦੇ ਵਿੱਚ ਕੌਣ ਕੌਣ ਆ ਜੀ ਪਿੱਛੇ ਪਤੀ ਜਾਂ ਪਤਨੀ?
ਪਰਿਵਾਰ 'ਚ ਹੁਣ ਤਾਂ ਅਸੀਂ ਦੋ ਦੋ ਭੈਣਾਂ, ਇੱਕ ਮੈਂ ਅੱਜ ਦੇ ਟਾਈਮ।
ਹੂੰ। ਅੱਛਾ, ਇਹ ਇਲਾਕਾ ਪੁਆਧੀ ਹੈ, ਸਾਰਾ ਇਲਾਕਾ ਪੁਆਧੀ ਵਿੱਚ ਪੈਂਦਾ ਹੈ ਨਾ।
ਹਾਂ, ਪੁਆਧੀ ਹੈ ਜੀ ਇਲਾਕਾ ਸਾਡਾ।
ਭਗਤ ਆਸਾ ਰਾਮ ਦਾ ਨਾਂ ਬੜਾ ਇਹਦੇ ਵਿੱਚ ਹੋਇਆ, ਤੇ ਮਤਲਬ ਤੁਹਾਡੇ ਫਾਦਰ ਵੀ ਜਿਹੜੇ ਹੈਗੇ ਸੀ, ਕਿਤੇ ਨਾ ਕਿਤੇ ਉਹਨਾਂ ਨਾਲ ਜੁੜੇ ਹੋਏ ਸੀ ਉਸ ਟਾਈਮ, ਉਸ ਪੁਆਧੀ ਜਿਹੜਾ ਸਾਡੀ ਰੀਤ ਚੱਲਦੀ ਹੈ ਜਾਂ ਅਖਾੜਿਆਂ ਦੀ ਰੀਤ ਹੈ, ਉਹਦੇ ਨਾਲ ਉਹਨਾਂ ਦਾ ਤਾਲਮੇਲ ਸੀ।
ਹਾਂ ਜੀ, ਬਹੁਤ ਜੀ ਬਹੁਤ। ਮੇਰੇ ਫਾਦਰ ਸਾਹਿਬ ਦਾ ਬਹੁਤ ਤਾਲਮੇਲ ਸੀਗਾ ਇਸ ਨਾਲ ਖਾੜੇ ਖੁੜਿਆਂ 'ਚ।
ਹੂੰ
ਉਹ ਖੁਦ ਆਪ ਵੀ ਸ਼ੌਕੀਨ ਸੀ ਸੁਣਨ ਦਾ ਵੀ ਤੇ ਮੈਂ ਗਾ ਵੀ ਲੈਂਦਾ ਸੀ।
ਹੂੰ
ਤੇ ਉਹਦਾ ਰੋ ਆਪਣਾ ਬਹੁਤ ਝੁਕਾਅ ਸੀ ਉਹਦਾ ਆਸਾਰਾਮ ਦੇ ਖਾੜਿਆਂ ਕਨੀ।
ਜੀ ਜੀ। ਪਿੰਦਰ ਜੀ, ਤੁਹਾਡੇ ਤੇ ਅਸਰ ਰਿਹਾ ਉਹ ਚੀਜ਼ ਦਾ, ਆਇਆ ਅਸਰ ਤੁਹਾਡੇ ਤੇ?
ਦੇਖੋ ਜੀ, ਮੇਰੇ ਤੇ ਅਸਰ ਉਨੀ ਦੇਰ ਤੱਕ ਨਹੀਂ ਆਇਆ ਜਿੰਨੀ ਦੇਰ ਤੱਕ ਮੇਰੇ ਬਾਪੂ ਜੀ ਕੋਲੇ ਉਹਦੇ ਯਾਰ ਦੋਸਤ ਆਉਂਦੇ ਰਹੇ।
ਹੂੰ
ਜਦੋਂ ਮੇਰੇ ਬਾਪੂ ਜੀ ਕੋਲੇ ਉਹਦੇ ਐਕਸਪਾਇਰ ਹੋ ਗਏ ਉੱਨੀ ਸੌ ਅਠਾਨਵੇਂ ਚ, ਉਦੋਂ ਬਾਅਦ ਜਿਹੜੇ ਉਹਦੇ ਯਾਰ ਦੋਸਤ ਮੇਰੇ ਕੋਲ ਆਉਂਦੇ ਸੀ, ਉਹਨਾਂ ਨੇ ਫਿਰ ਮੈਨੂੰ ਆ ਕੇ ਕਹਿਣਾ, ਕਹਿੰਦਾ ਯਾਰ ਇੱਕ ਕਮੀ ਖਟਕਦੀ ਹੈ।
ਹੂੰ ਹੂੰ ਹੂੰ
ਮੈਂ ਕਿਹਾ ਕੀ? ਕਹਿੰਦਾ ਯਾਰ ਉਹ ਸਾਜ਼ ਤਾਂ ਤੇਰੇ ਕੋਲ ਹੈਗਾ, ਕਹਿੰਦਾ ਜਦ ਉਰੇ ਤੁਹਾਡੇ ਤਾਂ ਆਉਂਦੇ ਸੀ ਜਦੇ ਸਰੰਗੀ ਵੱਜਦੀ ਸੀ, ਕਲੀਆਂ ਲਾਉਂਦੇ ਸੀ ਕੋਈ।
ਹੂੰ ਹੂੰ
ਮੈਂ ਕਿਹਾ ਖੁੱਲ੍ਹ ਤਾਂ ਅਜੇ ਵੀ ਉਹੀ ਜਿਹੀ ਹੈ, ਪਰ ਮੈਂ ਮੈਂ ਕਿਹਾ ਮੈਂ ਆਪਣੇ ਪਹਿਲਾਂ ਕੰਮ ਚ ਰਿਹਾ, ਫਾਦਰ ਨੇ ਮੇਰੇ ਨੇ ਸਾਰੀ ਉਮਰ ਕੰਮ ਨਹੀਂ ਕਰਿਆ।
ਹੂੰ ਹੂੰ
ਉਹਨੇ ਕਦੀ ਉਹਦੇ ਕੋਲ ਜਿਹਦੇ ਕੋਲ
ਫਿਰ ਸਰੰਗੀ ਦੀ ਤਾਮੀਲ ਕਿੱਥੋਂ ਮਿਲੀ ਤੁਹਾਨੂੰ?
ਮੈਨੂੰ ਤਾਂ ਸਰੰਗੀ ਤਾਂ ਫਿਰ ਮੈਂ ਆਪੇ ਖੁਦ ਹੀ ਸਿੱਖਿਆ ਜੀ।
ਵੈਸੇ ਖੁਦ ਸਿੱਖ ਲਏ? ਹੂੰ ਹੂੰ ਹੂੰ
ਹਾਂ, ਪਹਿਲਾਂ ਬਾਪੂ ਜੀ ਤਾਂ ਵਜਾਉਂਦੇ ਸੀ ਸਰੰਗੀ, ਸਾਜ਼ ਸਾਡੇ ਕੋਲ ਸ਼ੁਰੂ ਤੋਂ ਸੀ।
ਹੂੰ ਹੂੰ
ਤੇ ਮੈਂ ਫਿਰ ਉਹ ਜਦ ਹੁਣ ਯਾਰ ਮਿੱਤਰ ਨੇ ਆਉਣਾ, ਕਹਿਣਾ ਯਾਰ ਕੋਈ ਕਮੀ ਖਲਦੀ ਹੈ ਕਿਸੇ ਗੱਲ ਦੀ, ਬਸ ਫਿਰ ਮੈਂ ਇਹਨੂੰ ਪਾਉਣ ਲੱਗ ਗਿਆ।
ਹੂੰ ਹੂੰ ਵੀ ਤੁਹਾਡਾ ਰੁਝਾਨ ਇੱਧਰ ਹੋ ਗਿਆ, ਰੁਝਾਨ ਹੋ ਗਿਆ ਤੇ ਫਿਰ ਤੁਸੀਂ ਸਿੱਖ ਲਈ।
ਆਹ ਰੁਝਾਨ ਹੋ ਗਿਆ ਮੇਰਾ ਜੀ।
ਤੇ ਆਪਾਂ ਫਿਰ ਸੁਣੀਏ ਕੁਝ ਜੀ ਅੱਜ ਕਲੀ ਵਗੈਰਾ, ਪਲੀਜ਼ ਫਿਰ ਜੀ।
ਹਾਂ, ਫਿਰ ਹਾਂ ਹਾਂ ਜੀ, ਸੁਣਾ ਦਿਆਂਗੇ, ਜ਼ਰੂਰ ਸੁਣਾ।
ਜੀ, ਅਸੀਂ ਕਹਿੰਦੇ ਹੋ ਜੇ ਇੱਕ ਕਲੀ ਫਿਰ।
ਲਓ ਜੀ, ਕਲੀ ਸੁਣਾ ਦਿੰਦੇ ਤੁਹਾਨੂੰ, ਕਲੀ ਸੁਣਾਉਂਦੇ ਜੀ।
ਜਾਓ ਜੀ।
ਉੱਥੋਂ ਫਿਰ ਜਿੱਥੇ ਰਾਂਝਾ ਜੋ ਆਪਣੇ ਗੋਰਖਨਾਥ ਤੋਂ ਜੋਗ ਲੈ ਕੇ ਤਿਆਰੀ ਕਰਦਾ
ਹੂੰ ਖੇੜਿਆਂ ਨੂੰ ਜਾਣ ਦੀ ਤਿਆਰੀ ਕਰ।
ਖੇੜਿਆਂ ਨੂੰ ਜਾਣ, ਉਦੋਂ ਪਹਿਲਾਂ ਕਹਿੰਦਾ ਵੀ ਸੁਨੇਹਾ ਭੇਜਦਾ ਕਾਕ ਕੋਲੇ ਚਿੱਠੀ ਲਿਖ ਕੇ ਵੀ ਭਾਈ ਜਾ ਜਰਾ ਉੱਥੇ ਦੇਖ ਕੀ ਕਿਹੜੇ ਹਾਲਾਂ 'ਚ ਮੇਰੀ ਹੀਰ।
ਹੂੰ ਹੂੰ ਹੂੰ
ਉਸ ਟਾਈਮ ਦੀ ਗੱਲ ਹੈ ਜੀ ਫਿਰ।
ਜੀ, ਆਉਣ ਦਿਓ, ਆਉਣ ਦਿਓ ਜੀ, ਆਉਣ ਦਿਓ।
ਹੈਂ।
ਓ ਪਾਪ ਪੁੰਨ ਦੋ ਬੀਜ ਨੇ, ਬੀਜੇ ਅਚਾਨਕ ਜਾਣਾ। ਸਮਾਂ ਪਿਆ ਤੇ ਫਲ ਦੇਣਗੇ, ਬਿਰਥੇ ਕਦੇ ਨਾ ਜਾਣ। ਜਦ ਪਉ ਪਾਟੀ ਤਾਰੇ ਛਿਪ ਗਏ ਚਿੜੀਆਂ ਚੂਕਦੀਆਂ। ਜਦ ਪਉ ਪਾਟੀ ਤਾਰੇ ਛਿਪ ਗਏ ਚਿੜੀਆਂ ਚੂਕਦੀਆਂ। ਸੁਪਨਾ ਹੀਰ ਜੱਟੀ ਨੂੰ ਹੈ ਰਾਂਝੇ ਦਾ ਵੀ ਆਇਆ। ਸੁਪਨਾ ਹੀਰ ਜੱਟੀ ਨੂੰ ਹੈ ਰਾਂਝੇ ਦਾ ਵੀ ਆਇਆ। ਖੁੱਲੀਆਂ ਅੱਖਾਂ ਕਿੱਥੇ ਰਾਂਝਾ ਬੈਠੀ ਰੋਂਦੀ, ਸਨਮੁਖ ਬੈਠਾ ਬਨੇਰੇ ਕਾਗਜ਼ੀ ਕਰ ਲਾਇਓ। ਸਨਮੁਖ ਬੈਠਾ ਬਨੇਰੇ ਕਾਗਜ਼ੀ ਕਰ ਲਾਇਓ। ਉੜ ਜਾ ਕਾਮ ਕਿੱਥੇ ਮਿਲਣੇ ਯਾਰਨ ਭਾਗਾਂ ਦੇ। ਉਸੇ ਵੇਲੇ ਖਤ ਸੀ ਰਾਂਝੇ ਵਾਲਾ ਕਾਗ ਕਰਾਇਓ। ਉਸੇ ਵੇਲੇ ਖਤ ਸੀ ਰਾਂਝੇ ਵਾਲਾ ਕਾਗ ਕਰਾਇਓ। ਆ ਲੈ ਚਿੱਠੀ ਪਾਬੂ ਪੜ ਲੈ ਆਪਣੇ ਰਾਂਝੇ ਦੀ, ਬੋਲੀ ਬੋਲ ਮਨੁੱਖ ਦਾ ਸਾਰਾ ਵੀ ਹਾਲ ਸੁਣਾਇਓ।
ਬੋਲੀ ਬੋਲ ਮਨੁੱਖ ਦੀ ਸਾਰਾ ਵਿਹਾਰ ਸੁਣਾਇਓ, ਆਪ ਕਰੇ ਬਹਾਰਾਂ ਪਲੰਗ ਤੇ ਚੜ ਕੇ ਸੋਨੀ। ਰਾਂਝਾ ਪੰਛੀ ਮਰਦਾ ਭੁੱਖਾ ਤੀਰਥ ਆਇਓ। ਜਿਉਂਦੀ ਬੈਠੀ ਐ ਲੱਖ ਲਾਹਨਤ ਤੇਰੀ ਯਾਰੀ ਨੂੰ, ਉਹਦਾ ਪਟਕੇ ਬੂਹਾ ਆਪਣਾ ਵਸਾਇਓ। ਜਿਉਂਦੀ ਬੈਠੀ ਐ ਲੱਖ ਲਾਹਨਤ ਤੇਰੀ ਯਾਰੀ ਨੂੰ, ਉਹਦਾ ਪਟਕੇ ਬੂਹਾ ਆਪਣਾ ਵਸਾਇਓ। ਉਹ ਪਹਿਲਾਂ ਰਾਂਝੇ ਦੀ ਤੂੰ ਹੁਣ ਖੇੜੇ ਦੀ ਬਣ ਗਈ ਐ, ਕੀ ਅਤਵਾਰ ਤੁਹਾਡਾ ਬਈ ਰੰਨਾਂ ਦਾ ਆਇਓ। ਕੀ ਅਤਵਾਰ ਤੁਹਾਡਾ ਬਈ ਰੰਨਾਂ ਦਾ ਆਇਓ। ਕਿੱਲੇ ਜਾ ਕੇ ਕੰਨ ਪੜਵਾ ਲੇ ਤੇਰੇ ਰਾਂਝਣ ਨੇ, ਸਿਰ ਮੋਹ ਜਾ ਕੇ ਉਹਨੇ ਗੋਰਖ ਤੋਂ ਮੰਡਵਾਇਓ। ਸਿਰ ਮੋਹ ਜਾ ਕੇ ਉਹਨੇ ਗੋਰਖ ਤੋਂ ਮੰਡਵਾਇਓ। ਅੱਜ ਕੱਲ ਪਰਸੋਂ ਚੌਥੇ ਤੇਰੇ ਕੋਲ ਅਪੜੂਗਾ, ਪਲ ਨਹੀਂ ਸਰਦਾ ਤੈਂ ਬਿਨ ਕੀ ਸਿਰ ਜਾਦੂ ਪਾਇਓ।
ਪਲ ਨਹੀਂ ਸਰਦਾ ਤੈਂ ਬਿਨ ਕੀ ਸਿਰ ਜਾਦੂ ਪਾਇਓ। ਉਹਦਾ ਸਿਦਕ ਹੈ ਪੂਰਾ, ਤੇਰੀ ਸਾਨੂੰ ਖਬਰ ਨਹੀਂ। ਢੋਲ ਮਨੁੱਖ ਦਾ ਮਿਲਿਆ ਉਸੇ ਦਾ ਦਵਾਇਓ। ਉਹ ਬੋਲ ਮੈਨੂੰ ਮਿਲਿਆ ਉਸੇ ਦਾ ਦਵਾਇਓ। ਰਾਂਝਾ ਜੇ ਵੀ ਤੇਰੀ ਆਸ਼ਕੀ ਵਿੱਚ ਪੂਰਾ, ਸੌ ਸੌ ਠੋਕਰ ਖਾ ਕੇ ਤੈਨੂੰ ਨਾ ਭੁਲਾਇਓ। ਕਾਬੂ ਮੇਰੀ ਮੈਂ ਅਰਜ਼ਾਂ ਕਰਦਾ ਤੇਰੀਆਂ, ਮੇਰੀ ਹੋ ਪਰਦੇਸੀ ਤੇ ਦਮ ਦਾ ਵਸਾਹੀ।
ਦੋਸਤੋ, ਭੁਪਿੰਦਰ ਸਿੰਘ ਜੀ ਨੇ ਸਾਨੂੰ ਇਹ ਹੀਰ ਦੀ ਕਲੀ ਸੁਣਾਈ ਹੈ, ਜਦੋਂ ਰਾਂਝਾ ਗੋਰਖਨਾਥ ਤੋਂ ਖੇੜੇ ਚਲਾ ਜਾਂਦਾ ਤੇ ਹੀਰ ਨੂੰ ਮਿਲਣ ਵਾਸਤੇ। ਅੱਛਾ ਭੁਪਿੰਦਰ ਸਿੰਘ ਜੀ, ਇਹ ਜਿਹੜਾ ਮਾਹੌਲ ਸੀ ਉਸ ਟਾਈਮ ਤੇ ਚੱਲਦਾ ਆ ਰਿਹਾ ਕਿ ਤੁਸੀਂ ਮਤਲਬ ਕਦੋਂ ਤੋਂ ਸੁਣਾਉਣ ਲੱਗ ਗਏ ਸੀ, ਕਦੋਂ ਤੋਂ ਸਰੰਗੀ ਵਜਾਉਣ ਲੱਗ ਗਏ ਸੀ, ਕਿੱਥੋਂ ਗੱਲਾਂ ਆਈਆਂ ਤੁਹਾਡੇ ਕੋਲ?
ਮਸਰੰਗੀ ਤੇ ਹੌਲਾ ਹੌਲਾ ਇੱਥੇ ਨਹੀਂ ਪਹੁੰਚੀ ਹੈ ਜਿੰਨੀ ਕੁ ਹੈ। ਬਾਕੀ ਗਾਉਣ ਨੂੰ ਤਾਂ ਫਿਰ ਮੇਰੇ ਬਾਪੂ ਜੀ ਦੀ ਨਾ ਇੱਕ ਉਰਦੂ 'ਚ ਲਿਖੇ ਹੋਏ ਕਲੀਆਂ ਦੀ,
ਕਮਾਲ ਹੈ। ਅੱਛਾ।
ਉਰਦੂ 'ਚ ਲਿਖਿਆ ਹੋਇਆ ਤੇ ਉਹ ਲਿਖ ਲੈਂਦਾ ਸੀ, ਪੰਜ ਕਲਾਸਾਂ ਤੱਕ ਪੜ੍ਹਿਆ ਉਰਦੂ, ਉਹ ਲਿਖ ਲੈਂਦਾ ਸੀ।
ਹੂੰ ਹੂੰ
ਮੈਂ ਉਹ ਲਿਖਿਆ ਪਿਆ, ਉਹ ਮੈਂ ਜਦ ਉਹ ਗੁਜ਼ਰ ਗਏ ਬੋਲਿਆ, ਦੇਖਿਆ ਵੀ ਸਾਡੇ ਤਾਂ ਪੱਲੇ ਨਾ ਪਵੇ ਉਹ।
ਹੂੰ
ਫਿਰ ਇੱਕ ਦਿਆਲਪੁਰੇ ਦਾ ਬਨਾਰਸੀ ਦਾਸ ਪਾਧਾ ਹੁੰਦਾ ਸੀ।
ਹੂੰ
ਮੈਂ ਜੀ ਫਿਰ ਮੈਂ ਵੈਸੇ ਮੈਂ ਟੈਕਨੀਕਲ ਸੁਪਰਵਾਈਜ਼ਰ ਹਾਂ, ਟੈਕਨੀਕਲ ਮੈਂ ਕੰਮ ਕਰ, ਮੇਰੇ ਨੂੰ ਸੰਡੇ ਛੁੱਟੀ ਹੁੰਦੀ ਸੀ ਜਾਂ ਸੰ ਉਹਨਾਂ ਨੇ ਪ੍ਰਾਈਵੇਟ ਸੈਕਟਰ 'ਚ ਸੀ ਇੰਡਸਟਰੀ ਦੇ, ਤੇ ਮੈਨੂੰ ਸੰਡੇ ਛੁੱਟੀ ਹੁੰਦੀ ਸੀ।
ਹੂੰ ਹੂੰ ਤੁਸੀਂ ਗਵਰਨਮੈਂਟ ਜੌਬ ਤੋਂ? ਅੱਛਾ। ਹੂੰ
ਫਿਰ ਮੈਂ ਜੀ ਫਿਰ ਮੈਨੂੰ ਉਹਨੂੰ ਪੰਡਤ ਜੀ ਨੂੰ ਪਾਧੇ ਨੂੰ ਬਨਾਰਸੀ ਦਾਸ ਨੂੰ ਮੈਂ ਲਿਆਉਣਾ ਦਿਆਲਪੁਰੇ ਤੋਂ ਜਾ ਕੇ ਸਕੂਟਰ 'ਤੇ ਬਿਠਾ ਕੇ ਉਰੇ ਆ ਕੇ ਉਹਨੇ ਫਿਰ ਉਰਦੂ 'ਚ ਮੈਨੂੰ ਪੰਜਾਬੀ 'ਚ ਲਿਖਾਉਣੀ, ਮੈਂ ਪੰਜਾਬੀ 'ਚ ਲਿਖਣ ਲੱਗ ਗਿਆ।
ਹੂੰ ਹੂੰ ਹੂੰ
ਉਹ ਲਿਖਦੇ ਲਿਖਦੇ ਠਰਕ ਲੱਗ ਗਈ ਮਨ ਨੂੰ, ਐਸੀਆਂ ਛੂਹੀਆਂ ਹਜ਼ੂਰ ਅਸੀਂ ਨੇ ਲਿਖੀਆਂ ਕਲੀਆਂ, ਹਾਂ
ਹੂੰ ਕਿਤਾਬ ਅੱਜ ਤੱਕ ਉਹ ਲਿਖੀ ਉਰਦੂ ਦੀ ਹੈਗੀ, ਲਿਖੀ ਹੋਈ ਹੈ?
ਉਹ ਮੈਂ ਤਾਂ ਉੱਥੇ ਉਸੇ ਨੂੰ ਦਿੱਤੀਆਂ ਸਾਰੀਆਂ।
ਅੱਛਾ। ਹੂੰ
ਤੇ ਉਹਨੂੰ ਲਿਆਉਣਾ ਹਰ ਸੰਡੇ ਨੂੰ ਮੈਂ, ਬਸ ਉਹਨੇ ਲਿਖਾਣੀਆਂ, ਉਰਦੂ 'ਚ ਬੋਲਣਾ, ਮੈਂ ਪੰਜਾਬੀ 'ਚ ਲਿਖ ਲੈਣੀਆਂ, ਉਹ ਕੀ ਸੇਵਾ ਪਾਣੀ ਕਰਨੀ, ਸ਼ਾਮ ਨੂੰ ਦੋ ਪੈਗ ਪਿਲਾਣੇ ਉਹਨੂੰ, ਉਹਦੇ ਘਰੇ ਛੱਡਿਆ ਨਾ, ਐ ਮੈਨੂੰ ਠਰਕ ਲੱਗੀ ਹੈ।
ਹੂੰ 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 ਅੱਛਾ, ਮਤਲਬ ਗੱਲ ਹੈ। ਮਤਲਬ ਹੋਰ ਹੋਰ ਕੋਈ ਦਾ ਸਾਨੂੰ ਇਦਾਂ ਦੀ ਕਲੀ ਕੋਈ ਹੋਰ ਹੋ ਜੇ?
ਕਲੀ ਹੋਰ ਵੀ ਹੋ- ਲਾ ਦਿੰਦੇ ਕਲੀ।
ਜੀ, ਕੋਈ ਮਿਰਜੇ ਦੀ, ਕੋਈ ਹੋਰ ਕਿਸੇ ਦੀ?
ਮਿਰਜ਼ੇ ਦੀ ਵੀ ਲਾ ਲਿਆ, ਮਿਰਜ਼ੇ ਮਿਰਜ਼ਾ ਵੀ ਲਾ ਲਿਆ।
ਜੀ ਜੀ ਆਪਾਂ ਨਾ ਇੱਕ ਇੱਕ ਕੰਮ ਕਰਦੇ ਹਾਂ, ਕਿਉਂਕਿ ਆਪਾਂ ਇਹਨੂੰ ਵਿਸਰਾਮ ਦਿੰਦੇ ਹਾਂ, ਫਿਰ ਆਪਾਂ ਇੱਕ ਚੀਜ਼ਾਂ ਦੀ ਕਲੀਆਂ ਦੀ ਆਪਾਂ ਅਲੱਗ ਤੋਂ ਚੀਜ਼ ਕੱਢਦੇ ਹਾਂ।
ਹਾਂਜੀ, ਮਿਰ- ਠੀਕ ਹੈ।
ਕਿ ਦੋਸਤੋ, ਅਹ, ਸਾਡਾ ਜਿਹੜਾ ਗੱਲਾਂ ਦਾ ਸਿਲਸਿਲਾ ਹੈ, ਸਾਡਾ ਜਿਹੜਾ ਅੱਜ ਦਾ ਐਪੀਸੋਡ ਹੈ, ਉਹ ਅੱਗੇ ਚੱਲਦਾ ਰਹੂਗਾ। ਅਸੀਂ ਥੋੜਾ ਜਿਹਾ ਬ੍ਰੇਕ ਲੈ ਲਈਏ।